ਠੀਕ ਹੈ ਜੀ। ਨਹੀਂ, ਨਾਮ ਨਹੀਂ ਪਤਾ ਜੀ। ਹਾਂ।
ਨਹਿਰ ਦੇ ਕੰਢੇ ਫੁੱਟ-ਫੁੱਟ ਕੇ ਰੋਂਦਾ ਇਹ ਪਰਿਵਾਰ ਆਪਣੀ ਉਸ ਧੀ ਨੂੰ ਘਰ ਦੇ ਵਿੱਚ ਉਡੀਕ ਰਿਹਾ ਸੀ, ਜਿਸ ਦੀ ਮ੍ਰਿਤਕ ਦੇਹ ਨਹਿਰ ਦੇ ਵਿੱਚ ਹੋਣ ਦਾ ਪਤਾ ਲੱਗਿਆ। ਦੱਸ ਦਈਏ ਕਿ ਕੋਆਪਰੇਟਿਵ ਬੈਂਕ ਅਮਲੋਹ ਦੇ ਵਿੱਚ ਕੰਮ ਕਰਦੀ ਸੰਦੀਪ ਕੌਰ ਦੀ ਮ੍ਰਿਤਕ ਦੇਹ ਸਤਾਈ ਮਈ ਨੂੰ ਪਟਿਆਲਾ ਦੀ ਭਾਖੜਾ ਨਹਿਰ ਦੇ ਵਿੱਚੋਂ ਮਿਲੀ ਅਤੇ ਇਸ ਕਤਲ ਦੀ ਪੂਰੀ ਗੁੱਥੀ ਨੂੰ ਸੁਲਝਾ ਲਿਆ ਗਿਆ, ਜਿਸ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ। ਇਸ ਦੇ ਵਿੱਚ ਇੱਕ ਸਰਦਾਰ ਮੁੰਡੇ ਦਾ ਜ਼ਿਕਰ ਹੋਇਆ ਸੀ, ਉਸ ਦੀ ਕੀ ਭੂਮਿਕਾ ਰਹੀ ਉਸ ਦੇ ਬਾਰੇ ਜਾਣਦੇ ਹਾਂ ਅਤੇ ਹੁਣ ਤੱਕ ਉਸ ਨੂੰ ਫੜਨ ਤੋਂ ਬਾਅਦ ਪੁਲਿਸ ਨੇ ਕੀ ਕੁਝ ਦੱਸਿਆ, ਉਹ ਵੀ ਸੁਣਦੇ ਹਾਂ। ਥਾਣਾ ਅਮਲੋਹ ਮੁਖੀ ਬਲਜਿੰਦਰ ਸਿੰਘ ਕੰਗ ਨੇ ਦੱਸਿਆ ਕਿ ਮ੍ਰਿਤਕਾ ਛੱਬੀ ਮਈ ਨੂੰ ਡਿਊਟੀ ਉਪਰੰਤ ਘਰ ਨਹੀਂ ਪਹੁੰਚੀ ਸੀ ਅਤੇ ਪਰਿਵਾਰ ਦੀ ਸ਼ਿਕਾਇਤ ਤੇ ਜਦੋਂ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਤਾਂ ਗੋਤਾਖੋਰਾਂ ਨੂੰ ਇਸ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੁੰਦੀ ਹੈ, ਜਿਸ ਤੋਂ ਬਾਅਦ ਪਰਿਵਾਰ ਨੂੰ ਸੂਚਿਤ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਜਦੋਂ ਇਹ ਪਤਾ ਲੱਗਿਆ ਸੀ ਕਿ ਕੋਆਪਰੇਟਿਵ ਬੈਂਕ ਅਮਲੋਹ ਦੀ ਕੈਸ਼ੀਅਰ ਸੰਦੀਪ ਕੌਰ ਦੀ ਭਾਖੜਾ ਨਹਿਰ ਦੇ ਵਿੱਚੋਂ ਮ੍ਰਿਤਕ ਦੇਹ ਮਿਲੀ ਹੈ। ਇਸ ਮਗਰੋਂ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਂਦੀ ਹੈ, ਜਿਸ ਦੇ ਵਿੱਚ ਇਹ ਕੁੜੀ ਇੱਕ ਸਰਦਾਰ ਮੁੰਡੇ ਦੇ ਨਾਲ ਮੋਟਰਸਾਈਕਲ ਤੇ ਜਾਂਦੀ ਦਿਖਾਈ ਦਿੰਦੀ ਹੈ। ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕੀਤੀ ਗਈ ਅਤੇ ਉਸ ਮੁੰਡੇ ਦੇ ਘਰ ਦਾ ਪਤਾ ਲਗਾ ਲਿਆ ਗਿਆ। ਇਸ ਪੂਰੇ ਘਟਨਾ ਤੋਂ ਬਾਅਦ ਸੰਦੀਪ ਕੌਰ ਦੇ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ। ਪਤਾ ਲੱਗਿਆ ਕਿ ਉਹ ਆਰੋਪੀ ਮੋਟਰਸਾਈਕਲ ਸਵਾਰ ਗੁਰਮੁਖ ਸਿੰਘ ਹੈ, ਜੋ ਕਿ ਪਿੰਡ ਜਾਤੀਵਾਲ ਦਾ ਰਹਿਣ ਵਾਲਾ ਹੈ। ਪੁਲਿਸ ਦੇ ਵੱਲੋਂ ਗੁਰਮੁਖ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਜਿਸ ਸੰਬੰਧੀ ਇਹ ਜਾਣਕਾਰੀ ਮਿਲੀ ਕਿ ਸੰਦੀਪ ਕੌਰ ਦੇ ਗੁਰਮੁਖ ਸਿੰਘ ਦੇ ਨਾਲ ਪ੍ਰੇਮ ਸੰਬੰਧ ਸਨ। ਸੰਦੀਪ ਅਤੇ ਗੁਰਮੁਖ ਵਿਆਹ ਕਰਵਾਉਣਾ ਚਾਹੁੰਦੇ ਸਨ, ਪਰ ਪਤਾ ਨਹੀਂ ਇਹੋ ਜਿਹਾ ਕੀ ਹੋਇਆ ਕਿ ਗੁਰਮੁਖ ਸਿੰਘ ਨੇ ਸੰਦੀਪ ਕੌਰ ਨੂੰ ਨਹਿਰ ਦੇ ਵਿੱਚ ਮਰਨ ਦੇ ਲਈ ਇਸ ਤਰ੍ਹਾਂ ਮਜਬੂਰ ਕੀਤਾ। ਥਾਣਾ ਮੁਖੀ ਬਲਜਿੰਦਰ ਸਿੰਘ ਨੇ ਕਿਹਾ ਕਿ ਆਰੋਪੀ ਦੇ ਖਿਲਾਫ ਮਾਮਲਾ ਦਰਜ ਹੋ ਚੁੱਕਿਆ ਹੈ ਅਤੇ ਸਥਾਨਕ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਿਲ ਕੀਤਾ ਹੈ, ਜਿਸ ਦੇ ਵਿੱਚ ਇਸ ਪੂਰੀ ਘਟਨਾ ਨੂੰ ਲੈ ਕੇ ਕਈ ਖੁਲਾਸੇ ਹੋਣਗੇ। ਫਿਲਹਾਲ ਇਸ ਤੋਂ ਪਹਿਲਾਂ ਮੁੱਢਲੀ ਜਾਣਕਾਰੀ ਦੇ ਵਿੱਚ ਕੀ ਕੁਝ ਸਾਹਮਣੇ ਆਇਆ ਸੀ, ਉਹ ਜਾਣ ਲੈਂਦੇ ਹਾਂ।
ਸਰ, ਇੱਕ ਨਾ ਇਹ ਜਿਹੜੀ ਪੋਸਟ ਪਾਈ ਦੀ ਆਪਾਂ ਨੇ, ਇੱਕ ਨਾ ਸਾਨੂੰ ਅਣਪਛਾਤੀ ਨੇ ਇੱਕ ਲਵਾਈ ਮਿਲੀ, ਜਿਹਦੀ ਉਮਰ ਵੀਹ ਤੋਂ ਬਾਈ ਜਾਂ ਪੱਚੀ ਸਾਲ ਦੀ ਸੀ। ਲੋਕਾਂ ਤੋਂ, ਸਮਾਜ ਤੋਂ ਆਪਾਂ ਨੇ ਅਪੀਲ ਕੀਤੀ ਸੀ ਇਹਨੂੰ ਜ਼ਿਆਦਾ ਜ਼ਿਆਦਾ ਵਾਇਰਲ ਕਰਕੇ ਇਹਦਾ ਇੱਕ ਘਰ ਪਰਿਵਾਰ ਲੱਭਣ ਦੀ ਕੋਸ਼ਿਸ਼ ਕਰਵਾਓ ਸਾਡੇ ਨਾਲ। ਤਾਂ ਪਰ ਮੈਨੂੰ ਇਹ ਨਹੀਂ ਪਤਾ ਕਿ ਆਲ ਓਵਰ ਇੰਡੀਆ ਦੇ ਅੰਦਰ ਇੰਨੀ ਜ਼ਿਆਦਾ ਵਾਇਰਲ ਹੋ ਜਾਏਗੀ। ਇਹ ਮੇਰੀ ਲਾਈਫ ਦੀ ਸਭ ਤੋਂ ਜ਼ਿਆਦਾ ਵਾਇਰਲ ਵਾਲੀ ਪੋਸਟ ਸੀ। ਮਹਿਜ਼ ਪੰਦਰਾਂ ਮਿੰਟ ਲੱਗੇ ਉਸ ਕੁੜੀ ਦੇ ਬਾਰੇ ਪਤਾ ਲੱਗਣ ਨੂੰ। ਇਹ ਕੁੜੀ ਹੈਗੀ ਨਾਭੇ ਦੀ ਰਹਿਣ ਵਾਲੀ, ਨਾਭੇ ਦੇ ਲਵੇ ਇੱਕ ਪਿੰਡ ਹੈ, ਉੱਥੇ ਦੀ ਕੁੜੀ ਹੈ, ਜ਼ਿਲ੍ਹਾ ਪਟਿਆਲਾ ਪੈਂਦਾ ਹੈ। ਇਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਅੰਦਰ ਅਮਲੋਹ ਸ਼ਹਿਰ ਹੈ, ਉੱਥੇ ਅਮਲੋਹ ਦੇ ਅੰਦਰ ਬੈਂਕ ਦੇ ਅੰਦਰ, ਕੋਆਪਰੇਟਿਵ ਬੈਂਕ ਹੈ, ਉੱਥੇ ਨਾ ਕੈਸ਼ੀਅਰ ਦਾ ਕੰਮ ਕਰਦੀ ਹੈ ਕੁੜੀ। ਇਹਦੇ ਬਾਰੇ ਪੂਰੀ ਡਿਟੇਲ ਆ ਗਈ ਸੀ ਤੇ ਉੱਥੋਂ ਜਦ ਇਹ ਅ, ਕੁੜੀ ਦੇ ਬਾਰੇ ਪਤਾ ਲੱਗਿਆ, ਐਸਐਚਓ ਨਾਲ ਮੇਰੀ ਗੱਲ ਹੋਈ ਤੇ ਉੱਥੋਂ ਪਤਾ ਲੱਗਿਆ ਇੱਕ ਸੀਸੀਟੀਵੀ ਕੈਮਰੇ ਦੇ ਅੰਦਰ ਇੱਕ ਫੁਟੇਜ ਹੈ, ਜਿਹਦੇ ਅੰਦਰ ਇਹ ਕੁੜੀ ਕਿਸੇ ਮੁੰਡੇ ਦੇ ਨਾਲ ਬਹਿ ਕੇ ਜਾ ਰਹੀ ਹੈ, ਜਿਹਦੇ ਬਾਰੇ ਕੋਈ ਪਤਾ ਨਹੀਂ ਮੁੰਡਾ ਕੌਣ ਹੈ ਔਰ ਕਿੱਥੇ ਲੈ ਕੇ ਜਾ ਰਿਹਾ।
ਤੇ ਉਹ ਮੋਟਰਸਾਈਕਲ ਆ ਰਹੀ ਹੈ। ਪਰ ਜਿਹੜੇ ਬੈਂਕ ਦੇ ਮੈਨੇਜਰ ਨਾਲ ਮੇਰੀ ਗੱਲ ਹੋਈ ਹੈ, ਪਰਿਵਾਰ ਨਾਲ ਗੱਲ ਹੋਈ ਹੈ, ਹੋਰ ਫੈਮਿਲੀ ਦੇ ਮੈਂਬਰ ਨਾਲ ਗੱਲ ਹੋਈ ਹੈ, ਬੈਂਕ ਦਾ ਕਹਿਣਾ ਹੈ ਕਿ ਇਹਦੇ ਕੋਲ ਚਾਬੀਆਂ ਤੇ ਇੱਕ ਬੈਗ ਹੈ ਜਿਹੜਾ ਜਿਹਦੇ ਅੰਦਰ ਸਾਰੇ ਲੋਕਰਾਂ ਦੀ ਚਾਬੀਆਂ ਨੇ, ਸੇਫ ਦੀਆਂ ਚਾਬੀਆਂ, ਲੋਕਰਾਂ ਦੀ ਚਾਬੀਆਂ, ਬੈਂਕ ਦੀ ਚਾਬੀਆਂ, ਤਕਰੀਬਨ ਸਾਰੀ ਚਾਬੀਆਂ ਉਸ ਬੈਗ ਦੇ ਅੰਦਰ। ਉਹ ਬੈਗ ਵੀ ਹਲੇ ਲਾਪਤਾ ਹੈ, ਉਹਦੇ ਬਾਰੇ ਕੁਝ ਨਹੀਂ ਪਤਾ। ਪਰ ਕਿੰਨਾ ਕੈਸ਼ ਲਾਪਤਾ ਇਹ ਨਹੀਂ ਪਤਾ। ਪਰ ਨਾਲ ਜਿਹੜਾ ਮੁੰਡਾ ਹੈ ਉਹਦੇ ਘਰ ਗਏ ਤੇ ਉਹਦੇ ਘਰ ਦਾ ਪਤਾ ਲੱਗ ਗਿਆ ਤੇ ਉਹਦੀ ਭਾਲ ਕੀਤੀ ਤੀ ਤੇ ਉਹ ਮੁੰਡੇ ਦਾ ਵੀ ਹਲੇ ਕੋਈ ਪਤਾ ਨਹੀਂ ਲੱਗ ਰਿਹਾ, ਉਹ ਵੀ ਲਾਪਤਾ ਹੈ। ਪਰ ਸਰ ਉਹ ਮੁੰਡਾ ਵਿਕਟਿਮ ਵੀ ਹੋ ਸਕਦਾ ਹੈ, ਹੋ ਸਕਦਾ ਹੈ ਕਿ ਉਹ ਵਿਚਾਰਾ ਉਹ ਵੀ ਨਹਿਰ ਦੇ ਨਾਲ ਇਹਦੇ ਨਾਲ ਕੁੜੀ ਨਾਲ ਕੋਈ ਪਿਆਰ ਸੰਬੰਧ ਜਾਂ ਕੁਝ, ਤੇ ਉਹ ਹੋ ਸਕਦਾ ਉਹ ਮੁੰਡੇ ਨੇ ਕੋਈ ਨਾ ਕੋਈ ਇਹਦੇ ਨਾਲ ਕੁੜੀ ਦੇ ਨਾਲ ਕੋਈ ਸ਼ਰਾਰਤ ਕਰਕੇ ਕੋਈ ਕ੍ਰਾਈਮ ਕਰਦਾ ਹੋ। ਤੇ ਇੱਕ ਇਹ ਜਾਂਚ ਦਾ ਵਿਸ਼ੇ ਹੈ, ਜਾਂਚ ਚੱਲ ਰਹੀ ਹੈ। ਆਪਾਂ ਡੈਡ ਬੋਡੀ ਕਢਵਾ ਕੇ ਪਰਿਵਾਰ ਦੇ ਹਵਾਲੇ ਕਰਦੀ, ਪੁਲਿਸ ਮਹਿਕਮਾ ਨੂੰ ਲੈ ਕੇ ਅ, ਅਮਲੋਹ ਹਸਪੀਟਲ ਉੱਥੇ ਮੋਰਚਰੀ ਰਖਵਾ ਦਿੱਤੀ ਆਪਾਂ ਨੇ।
ਇੱਕ ਲੜਕੀ ਸੰਦੀਪ ਕੌਰ ਜਿਹੜੀ ਸੀ, ਬਤੌਰ ਸੀਡੀਓ ਫਰਵਰੀ ਦੋ ਹਜ਼ਾਰ ਚੌਵੀ ਵਿੱਚ ਜੁਆਇਨ ਕੀਤਾ ਸੀਗਾ ਤੇ ਬਤੌਰ ਕੈਸ਼ ਤੇ ਕੰਮ ਕਰਦੀ ਸੀ। ਫਿਰ ਅਸੀਂ ਦੁਬਾਰਾ ਇੱਥੇ ਆਏ ਤਾਂ ਅਸੀਂ ਪੁਲਿਸ ਸਟੇਸ਼ਨ ਦੇ
ਇੰਡੀਆ ਪਾਈ ਥੀ ਔਰ ਉਹ ਵਾਇਰਲ ਬਹੁਤ ਜ਼ਿਆਦਾ ਹੋ ਗਈ ਥੀ। ਜਿੰਨੇ ਵੀ ਸੀਆਈਡੀ ਡਿਪਾਰਟਮੈਂਟ ਨੇ ਜਾਂ ਐਸਐਸਪੀ ਦਫ਼ਤਰ ਨੇ ਜਾਂ ਡੀਸੀ ਦਫ਼ਤਰ ਨੇ, ਸਾਰੀ ਜਗ੍ਹਾ ਸਾਨੂੰ ਕਾਲ ਆਈ। ਉਸ ਤੋਂ ਬਾਅਦ ਇਸ ਕੁੜੀਆ ਦਾ ਪਤਾ ਲੱਗਾ, ਇਹ ਨਾਭੇ ਦੀ ਰਹਿਣ ਵਾਲੀ ਕੁੜੀਆ ਔਰ ਅਮਲੋਹ ਬੈਂਕ, ਕੋਆਪਰੇਟਿਵ ਬੈਂਕ ਹੈ ਅਮਲੋਹ, ਉੱਥੇ ਕੈਸ਼ੀਅਰ ਲੱਗੀ ਹੋਈ ਹੈ। ਸੰਦੀਪ ਕੌਰ ਇਸ ਗੁੜੀਆ ਦਾ ਨਾਮ ਹੈ। ਉਮਰ ਲਗਭਗ ਇਹਦੀ ਤੇਈ ਸਾਲ ਦੀ ਉਮਰ ਹੈ ਇਹਦੀ ਗੁੜੀਆ ਦੀ। ਔਰ ਇੰਦਰਜੀਤ ਸਿੰਘ ਐਸਐਚਓ ਅਮਲੋਹ ਜਿਹੜੇ ਹੈਗੇ, ਉਹ ਇਹਨਾਂ ਦੀ ਡੈੱਡ ਬੋਡੀ ਰਿਸੀਵ ਕਰਕੇ ਸਾਡੇ ਤੋਂ ਲੈ ਗਏ।
ਕਾਰਨ ਕੀ ਸੀ ਉੱਥੇ, ਕਿਵੇਂ ਫਲੋਟਿੰਗ ਦਾ ਤੁਹਾਡੇ ਕੋਲ ਪਹੁੰਚ?
ਦੇਖੋ, ਜਿਹੜਾ ਹੁਣ ਤੱਕ ਤਫਤੀਸ਼ੀ ਜਿਹੜਾ ਉਹਨਾਂ ਨੇ ਕੀਤਾ ਹੈ ਔਰ ਉਹ ਜਿਹੜੀ ਸਾਹਮਣੇ ਆਈ ਹੈ, ਇੱਕ ਮੁੰਡਾ ਆਇਆ ਸੀ ਮੋਟਰਸਾਈਕਲ ਤੇ ਬੈਂਕ ਦੇ ਬਾਹਰ ਬਿਲਕੁਲ। ਉਸ ਤੋਂ ਬਾਅਦ ਇਹ ਕੁੜੀ ਬੈਂਕ ਨੂੰ ਲੋਕ ਕਰਦੀ ਹੈ, ਜਿੰਨੇ ਵੀ ਲੋਕਰ ਨੇ, ਸੇਫ ਨੇ, ਸਾਰੀ ਚਾਬੀਆਂ ਇਹਦੇ ਕੋਲ ਹੈ, ਇੱਕ ਬੈਗ ਇਹਦੇ ਕੋਲ ਥੀ। ਉਹ ਮੁੰਡਾ ਇਹਨੂੰ ਆਪਣੀ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ। ਉਸ ਤੋਂ ਬਾਅਦ ਇਹ ਦੋਨੋਂ ਲਾਪਤਾ ਨੇ। ਤਕਰੀਬਨ ਇਹ ਵਾਕਿਆ ਸਾਢੇ ਚਾਰ ਵਜੇ ਦਾ ਹੈ ਉੱਥੋਂ ਤੋਂ। ਫਿਰ ਉਸ ਤੋਂ ਬਾਅਦ ਮੈਂ ਪੰਜ ਵੱਜ ਕੇ ਤੀਹ ਮਿੰਟ ਤੇ ਇਹਦੀ ਡੈੱਡ ਬੋਡੀ ਨਹਿਰ ਤੋਂ ਬਰਾਮਦ ਹੋ ਜਾਂਦੀ ਹੈ। ਤਫਤੀਸ਼ ਚੱਲ ਰਹੀ ਹੈ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿੱਥੇ ਤੱਕ ਲੱਗ ਰਿਹਾ ਜਿਹੜਾ ਮੁੰਡਾ ਨਾਲ ਲੈ ਗਿਆ ਉਹ ਵਿਕਟਿਮ ਵੀ ਹੋ ਸਕਦਾ, ਮਰਡਰਰ ਵੀ ਹੋ ਸਕਦਾ ਹੈ, ਕਿਉਂਕਿ ਜਦ ਤੱਕ ਉਸ ਮੁੰਡੇ ਦੇ ਬਾਰੇ ਨਹੀਂ ਪਤਾ ਲੱਗਦਾ, ਉਹਦੀ ਮੋਟਰਸਾਈਕਲ ਦੇ ਬਾਰੇ ਨਹੀਂ ਪਤਾ ਲੱਗਦਾ ਕੌਣ ਹੈ, ਕਿੱਥੇ ਦਾ ਹੈ। ਹਾਲਾਂਕਿ ਉਹਦੇ ਪਰਿਵਾਰ ਦਾ ਮੁੰਡੇ ਦਾ ਪਤਾ ਲੱਗ ਗਿਆ ਪੁਲਿਸ ਨੂੰ, ਹਾਲੇ ਉਹਨਾਂ ਪੁਲਿਸ ਨੇ ਗੁਪਤ ਰੱਖਿਆ ਵਾ। ਉਹਦੇ ਘਰ ਗਏ ਨੇ, ਮੁੰਡਾ ਘਰ ਦੇ ਅੰਦਰ ਨਹੀਂ ਹੈ। ਔਰ ਨਹੀਂ ਨਹੀਂ, ਅਲੱਗ ਅਲੱਗ, ਇਹ ਮੁੰਡਾ ਅਲੱਗ ਹੈ, ਕੋਈ ਹੋਰ ਹੈ, ਕਿੱਧਰ ਹੋਰ ਰਹਿੰਦਾ ਹੈ, ਔਰ ਗੁੜੀਆ ਕੋਈ ਹੋਰ ਹੈ।
ਇਕੱਠੇ ਕੰਮ ਕਰਦੇ ਸੀ ਜਾਂ ਇਕੱਠੇ ਦੋਨੋਂ ਟਾਈਮ ਕਿਵੇਂ?
ਤੇ ਤੇਈ ਸਾਲ ਦੀ ਗੁੜੀਆ ਹੈ ਤਕਰੀਬਨ। ਜਿਹੜੇ ਇਹਦੇ- ਇਹਦੇ ਮਾਪਿਓ ਨਾਲ ਮੇਰੀ, ਇਹਦੇ ਭਰਾ ਨਾਲ ਗੱਲ ਹੋਈ ਹੈ, ਉਹਨਾਂ ਨੇ ਇਹਦੀ ਪੂਰੀ ਡਿਟੇਲ ਦੱਸੀ ਹੈ। ਵਧੀਆ ਸਾਊ ਕੁੜੀ ਹੈ, ਆਪਣੇ ਕੰਮ ਤੋਂ ਇਲਾਵਾ ਕਿਸੇ ਨੂੰ ਜ਼ਿਆਦਾ।
ਇਹ ਮੈਰਿਡ ਸੀ, ਅਨਮੈਰਿਡ ਸੀ?
ਅਨਮੈਰਿਡ ਹੈ ਸਰ, ਤੇਈ ਸਾਲ ਦੀ ਉਮਰ, ਤੇਈ ਸਾਲ ਹੈ ਉਮਰ ਕੁੜੀ ਦੀ।
ਕਿੰਨੀ ਕੁ ਏਜ ਦੱਸ ਕੁੜੀ ਦੀ ਕਿੰਨੀ ਕੁ ਉਮਰ? ਤੇ ਹੁਣ ਪੋਸਟ।
ਜਿਹੜਾ ਇਹ ਮੁੱਦਾ ਬਣਿਆ ਜਾਂ ਕੁਝ ਵੀ ਹੈ, ਉਹ ਇੱਕ ਜਾਂਚ ਦਾ ਵਿਸ਼ੇ, ਇਹਦੀ ਜਾਂਚ ਚੱਲ ਰਹੀ ਹੈ। ਜਾਂਚ ਤੋਂ ਬਾਅਦ ਪਤਾ ਲੱਗਿਆ ਇਹਦੀ ਮੌਤ ਦਾ ਕਾਰਨ ਕੀ ਹੈ। ਪਰ ਫਿਲਹਾਲ ਤੌਰ ਤੇ ਜਿਹੜੀ ਆਪਣੇ ਡੈੱਡ ਬੋਡੀ ਚੈੱਕ ਕੀਤੀ ਹੈ, ਕਿਸੇ ਤਰ੍ਹਾਂ ਦਾ ਕੋਈ ਚੋਟ ਫੇਟ ਜਾਂ ਕੋਈ ਨਿਸ਼ਾਨ ਜਿਹੜਾ ਸਿਰ ਦਾ ਚੈੱਕ ਕਰਦੇ, ਕੋਈ ਗੋਲੀ ਮਾਰਨਾ, ਉਹ ਦੇਖਿਆ ਨਹੀਂ ਹੈ, ਨਾ ਕਿਸੇ ਤਰ੍ਹਾਂ ਪਾਇਆ। ਹੋ ਸਕਦਾ ਕਿਸੇ ਤਰੀਕੇ ਦਾ ਨਸ਼ੀਲਾ ਪਿਲਾ ਕੇ ਜਾਂ ਧੱਕਾ ਦੇ ਕੇ ਮਾਰਿਆ ਹੋ, ਉਹ ਗੱਲ ਵੱਖਰੀ ਹੈ, ਉਹ ਇੱਕ ਜਾਂਚ ਦਾ ਵਿਸ਼ਾ ਹੈ।
ਹਾਲੇ ਤੱਕ ਉਹ ਸਰਦਾਰ ਜਿਹੜਾ ਤੁਸੀਂ ਕਹਿ ਰਹੇ ਹੋ ਮੋਟਰਸਾਈਕਲ ਤੇ ਮੁੰਡਾ ਸੀ, ਉਹ ਮਿਲਿਆ ਨਹੀਂ ਜੀ?
ਨਹੀਂ, ਹਾਲੇ ਤੱਕ ਉਹਦੀ ਜ- ਅਹ ਜਿਹੜੀ ਹੈ ਇਨਕੁਆਇਰੀ ਚੱਲ ਰਹੀ ਹੈ, ਜਾਂਚ ਜਾਰੀ ਹੈ, ਲੱਭ ਰਹੇ ਨੇ, ਉਹ ਹਾਲੇ ਤੱਕ ਨਹੀਂ ਲੱਭਿਆ। ਬਾਕੀ ਅਸੀਂ ਗੋਤਾਖੋਰ ਜਿਹੜੇ ਹੈਗੇ ਉਹ ਨਹਿਰ ਦੇ ਅੰਦਰ ਵੀ ਲੱਭ ਰਹੇ ਹਾਂ। ਹੋ ਸਕਦਾ ਕਿ ਉਹ ਮੁੰਡਾ ਵੀ ਨਹਿਰ ਦੇ ਅੰਦਰ ਹੀ ਹੋਵੇ, ਮੋਟਰਸਾਈਕਲ ਸਮੇਤ ਛਾਲ ਮਾਰ ਗਿਆ। ਉਹਦੇ ਲਈ ਮੈਂ ਗੋਤਾਖੋਰ ਲਾਤੇ।